ਅਸੀਂ ਬੁਣਾਈ ਦੀ ਪ੍ਰਕਿਰਿਆ ਜਾਂ ਵਿਧੀ ਰਾਹੀਂ ਵੀ ਕੱਪੜਾ ਬਣਾ ਸਕਦੇ ਹਾਂ। ਇਸ ਵੀਡੀਓ ਵਿੱਚ ਅਸੀਂ ਕਾਗਜ਼ ਦੀ ਵਰਤੋਂ ਕਰਦੇ ਹੋਏ ਇੱਕ ਗਤੀਵਿਧੀ ਰਾਹੀਂ ਬੁਣਾਈ ਦੀ ਪ੍ਰਕਿਰਿਆ ਨੂੰ ਸਮਝਾਂਗੇ। ਪਰ ਮੈਂ ਚਾਹੁੰਦਾ ਹਾਂ ਕਿ ਵੀਡੀਓ ਦੇਖਦੇ ਹੋਏ ਤੁਸੀਂ ਵੀ ਇਸ ਗਤੀਵਿਧੀ ਨੂੰ ਕਰਨ ਦੀ ਕੋਸ਼ਿਸ਼ ਕਰੋ। ਇਸ ਗਤੀਵਿਧੀ ਦੇ ਅੰਤ 'ਤੇ ਤੁਸੀਂ ਦੇਖੋਗੇ ਕਿ ਕਿਵੇਂ ਬੁਣਾਈ ਦੀ ਪ੍ਰਕਿਰਿਆ ਦੁਆਰਾ ਕੱਪੜਾ ਬਣਾਇਆ ਜਾਂਦਾ ਹੈ। ਇਸ ਗਤੀਵਿਧੀ ਲਈ ਸਾਨੂੰ ਦੋ ਰੰਗੀਨ ਕਾਗਜ਼ ਚਾਹੀਦੇ ਹਨ। ਤੁਸੀਂ A4 ਆਕਾਰ ਦੇ ਕਾਗਜ਼ ਦੀਆਂ ਦੋ ਸ਼ੀਟਾਂ ਲੈ ਸਕਦੇ ਹੋ ਅਤੇ ਸਾਨੂੰ ਇੱਕ ਕੈਂਚੀ ਚਾਹੀਦੀ ਹੈ। ਹੁਣ ਸਭ ਤੋਂ ਪਹਿਲਾਂ ਮੈਂ ਕਾਗਜ਼ ਦਾ ਪਹਿਲਾ ਟੁਕੜਾ ਲੈਂਦਾ ਹਾਂ ਅਤੇ ਇਸ ਦੇ ਉੱਪਰੀ ਭਾਗ ਨੂੰ ਇਸ ਤਰ੍ਹਾਂ ਮੋੜ ਲੈਂਦਾ ਹਾਂ। ਹੁਣ ਮੈਂ ਇਸ ਵਿੱਚ ਕੁਝ ਖੜਵੀਆਂ ਪੱਟੀਆਂ ਕੱਟਾਂਗਾ। ਇਸ ਲਈ ਮੈਂ ਪਹਿਲਾਂ ਕਾਗਜ਼ 'ਤੇ ਕੁਝ ਇਸ ਤਰ੍ਹਾਂ ਨਿਸ਼ਾਨ ਬਣਾ ਲੈਂਦਾ ਹਾਂ ਅਤੇ ਕੁਝ ਸਿੱਧੀਆਂ ਲਾਈਨਾਂ ਵੀ ਬਣਾ ਲੈਂਦਾ ਹਾਂ। ਇਸ ਨਾਲ ਕਾਗਜ਼ ਦੀਆਂ ਪੱਟੀਆਂ ਆਰਾਮ ਨਾਲ ਕੱਟੀਆਂ ਜਾਣਗੀਆਂ। ਇਸ ਤੋਂ ਬਾਅਦ ਮੈਂ ਇਸ ਤਰ੍ਹਾਂ ਨਾਲ ਖੜਵੀਆਂ ਪੱਟੀਆਂ ਕੱਟ ਲੈਂਦਾ ਹਾਂ। ਹੁਣ ਮੈਂ ਕਾਗਜ਼ ਦਾ ਦੂਜਾ ਟੁਕੜਾ ਲੈ ਕੇ ਉਸ ਵਿੱਚੋਂ ਵੀ ਕੁਝ ਪੱਟੀਆਂ ਕੱਟ ਲੈਂਦਾ ਹਾਂ। ਹੁਣ ਮੈਂ ਇੱਕ ਗੂੜ੍ਹੇ ਹਰੇ ਰੰਗ ਦੀ ਇੱਕ ਪੱਟੀ ਲੈ ਕੇ ਇਸ ਪੱਟੀ ਨੂੰ ਪਹਿਲੇ ਕਾਗਜ਼ ਦੀਆਂ ਪੱਟੀਆਂ ਵਿੱਚ ਕੁਝ ਇਸ ਤਰ੍ਹਾਂ ਰੱਖਦਾ ਹਾਂ ਕਿ ਇਹ ਪੱਟੀ ਪਹਿਲੀ ਪੱਟੀ ਦੇ ਉੱਤੇ, ਦੂਜੀ ਪੱਟੀ ਦੇ ਥੱਲੇ, ਫਿਰ ਤੀਜੀ ਪੱਟੀ ਦੇ ਉੱਤੇ, ਫਿਰ ਚੌਥੀ ਦੇ ਥੱਲੇ ਅਤੇ ਇਸ ਤਰ੍ਹਾਂ ਨਾਲ ਇਸ ਨੂੰ ਬੁਣ ਦਿੰਦਾ ਹਾਂ। ਹੁਣ ਮੈਂ ਦੂਜੀ ਹਰੀ ਪੱਟੀ ਲੈਂਦਾ ਅਤੇ ਇਸ ਵਾਰ ਇਸ ਨੂੰ ਪਹਿਲੀ ਪੱਟੀ ਦੇ ਹੇਠਾਂ ਰੱਖ ਕੇ ਸ਼ੁਰੂ ਕਰਦਾ ਹਾਂ, ਫਿਰ ਦੂਜੀ ਪੱਟੀ ਦੇ ਉੱਪਰ, ਫਿਰ ਹੇਠਾਂ ਅਤੇ ਇਸੇ ਤਰ੍ਹਾਂ ਅੱਗੇ ਵੱਧਦਾ ਹਾਂ। ਹੁਣ ਮੈਂ ਤੀਜੀ ਪੱਟੀ ਨੂੰ ਲੈ ਕੇ ਬਿਲਕੁਲ ਉਵੇਂ ਹੀ ਰੱਖਦਾ ਹਾਂ ਜਿਵੇਂ ਮੈਂ ਪਹਿਲੀ ਪੱਟੀ ਨੂੰ ਰੱਖਿਆ ਸੀ ਅਤੇ ਇਸ ਤਰ੍ਹਾਂ ਜੋ ਪੈਟਰਨ ਬਣਦਾ ਹੈ ਉਸ ਪੈਟਰਨ ਵਿੱਚ ਮੈਂ ਬਾਕੀ ਸਾਰੀਆਂ ਪੱਟੀਆਂ ਨੂੰ ਪਹਿਲੇ ਕਾਗਜ਼ ਦੀਆਂ ਪੱਟੀਆਂ ਦੇ ਵਿਚਕਾਰ ਬੁਣ ਦਿੰਦਾ ਹਾਂ। ਅਜਿਹਾ ਕਰਨ ਨਾਲ ਸਾਨੂੰ ਅੰਤ ਵਿੱਚ ਕੁਝ ਇਸ ਤਰ੍ਹਾਂ ਦੀ ਬਣਤਰ ਮਿਲਦੀ ਹੈ। ਅਸੀਂ ਕੈਂਚੀ ਨਾਲ ਇੱਥੇ ਇਹਨਾਂ ਪੱਟੀਆਂ ਦੇ ਬਾਕੀ ਬਚੇ ਹਿੱਸਿਆਂ ਨੂੰ ਕੱਟ ਕੇ ਅਲੱਗ ਕਰ ਸਕਦੇ ਹਾਂ। ਹੁਣ ਸਾਡੇ ਕੋਲ ਜੋ ਬਣਤਰ ਹੈ ਉਸ ਵਿੱਚ ਅਸੀਂ ਕਾਗਜ਼ ਵਿੱਚ ਹੋਈ ਬੁਣਾਈ ਦਾ ਪੈਟਰਨ ਦੇਖ ਸਕਦੇ ਹਾਂ। ਜਦੋਂ ਅਸੀਂ ਕੱਪੜੇ ਦੀ ਗੱਲ ਕਰਦੇ ਹਾਂ ਤਾਂ ਉਦੋਂ ਸਾਡੇ ਕੋਲ ਇਹਨਾਂ ਪੱਟੀਆਂ ਦੀ ਥਾਂ ਤੇ ਧਾਗੇ ਹੁੰਦੇ ਨੇ। ਮਤਲਬ ਕਿ ਬੁਣਾਈ ਵਿੱਚ ਧਾਗਿਆਂ ਨੂੰ ਇਸੇ ਤਰ੍ਹਾਂ ਆਪਸ ਵਿੱਚ ਜੋੜਿਆ ਜਾਂਦਾ ਹੈ, ਯਾਨੀ ਇੰਟਰਲੌਕ ਕੀਤਾ ਜਾਂਦਾ ਹੈ ਅਤੇ ਕੱਪੜਾ ਬੁਣਿਆ ਜਾਂਦਾ ਹੈ। ਅਸਲ ਵਿੱਚ ਸਾਡੇ ਕੋਲ ਅਜਿਹੀਆਂ ਬੁਣਾਈ ਮਸ਼ੀਨਾਂ ਹਨ ਜੋ ਧਾਗਿਆਂ ਨੂੰ ਕੱਪੜੇ ਵਿੱਚ ਬੁਣਨ ਦੀ ਇਸ ਪ੍ਰਕਿਰਿਆ ਨੂੰ ਪੂਰਾ ਕਰ ਸਕਦੀਆਂ ਹਨ।